ਆਜ਼ਾਦੀ ਦਿਵਸ ਨੂੰ ਧਿਆਨ ਵਿੱਚ ਰੱਖਦੇ ਹੋਏ ਡੇਰਾਬੱਸੀ ਲਾਲੜੂ ਦੇ ਹੰਡੇਸਰਾ ਪੁਲਿਸ ਨੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ। ਤਾਂ ਇਸ ਮਾਰਚ ਦਾ ਮੁੱਖ ਉਦੇਸ਼ ਲੋਕਾਂ ਦੀ ਦੇਸ਼ ਭਗਤੀ ਭਾਵਨਾ ਨੂੰ ਉਤਸ਼ਾਹਿਤ ਕਰਨਾ, ਆਜ਼ਾਦੀ ਦੇ ਜਸ਼ਨ ਨੂੰ ਸ਼ਾਂਤੀਪੂਰਵਕ ਮਨਾਉਣ ਦਾ ਸੰਦੇਸ਼ ਦੇਣਾ ਹੈ। ਡੇਰਾਬੱਸੀ ਦੇ ਥਾਣਾ ਮੁਖੀ ਸੁਮਿਤ ਮੌਰ ਦੀ ਅਗਵਾਈ ਦੇ ਵਿੱਚ ਇਹ ਫਲੈਗ ਮਾਰਚ ਜਿਹੜਾ ਕਿ ਇਹ ਕੱਢਿਆ ਗਿਆ। ਫਲੈਗ ਮਾਰਚ ਸ਼ਹਿਰ ਦੇ ਮੁੱਖ ਬਾਜ਼ਾਰਾਂ ਤੇ ਰਿਹਾਇਸ਼ੀ ਇਲਾਕਿਆਂ ਦੇ ਵਿੱਚੋਂ ਜਿਹੜਾ ਕਿ ਕੱਢਿਆ ਗਿਆ। ਇਸੇ ਦੌਰਾਨ ਥਾਣਾ ਮੁਖੀ ਨੇ ਸ਼ਹਿਰ ਵਾਸੀਆਂ ਨੂੰ ਉਤਸ਼ਾਹ ਦੇ ਨਾਲ ਮਨਾਉਣ ਦੀ ਅਪੀਲ ਕੀਤੀ, ਉੱਥੇ ਹੀ ਸੁਰੱਖਿਆ ਦੇ ਵਿੱਚ ਪੁਲਿਸ ਦਾ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ ਹੈ।
ਸਰ, ਜੋ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਸਰ, ਇਸਕੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਫਲੈਗ ਮਾਰਚ ਅਸੀਂ ਪਿਛਲੇ 3 ਦਿਨਾਂ ਤੋਂ ਸਾਡੇ ਇਲਾਕੇ ਵਿੱਚ ਡੇਰਾਬੱਸੀ ਵਿੱਚ ਅਸੀਂ ਕੱਢ ਰਹੇ ਹਾਂ। ਇਹ ਜਿਹੜਾ ਫਲੈਗ ਮਾਰਚ ਹੈ, ਅਸੀਂ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਐਸਪੀ ਆਰ ਸਾਹਿਬ ਤੇ ਡੀਐਸਪੀ ਡੇਰਾਬੱਸੀ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਜਿਹੜਾ ਇਹ ਫਲੈਗ ਮਾਰਚ ਅਸੀਂ ਕੱਢ ਰਹੇ ਹਾਂ ਜੀ। ਇਸ ਦੌਰਾਨ ਜਿਹੜਾ ਅਸੀਂ ਫਲੈਗ ਮਾਰਚ ਕੱਢਦੇ ਹਾਂ, ਇਸ ਦੌਰਾਨ ਸਾਡੇ ਕੋਲ ਪੁਲਿਸ ਲਾਈਨ ਜਿਹੜੀ ਫੋਰਸ ਸਾਨੂੰ ਮੁਹੱਈਆ ਹੋਈ ਹੈ ਉਹ, ਤੇ ਸਾਡੇ ਨਾਲ ਜਿਹੜੇ ਹੈਗੇ ਡੇਰਾਬੱਸੀ ਐਸ ਆਪਣੇ ਲਾਲੜੂ ਐਸਐਚਓ, ਹੰਡੇਸਰਾ ਐਸਐਚਓ, ਲਹਿਲੀ ਪੁਲਿਸ ਚੌਕੀ ਇੰਚਾਰਜ ਤੇ ਜਿਹੜਾ ਮੁਬਾਰਕਪੁਰ ਜਿਹੜੇ ਪੁਲਿਸ ਪੋਸਟ ਦੇ ਇੰਚਾਰਜ ਹੈ ਤੇ ਉਹਨਾਂ ਦੀ ਫੋਰਸ ਸਾਡੇ ਨਾਲ ਹੋ ਕੇ ਅਸੀਂ ਪੂਰੇ ਬਾਜ਼ਾਰਾਂ ਦਾ ਤੇ ਪੂਰੇ ਇਲਾਕੇ ਵਿੱਚ ਅਸੀਂ ਜਿਹੜਾ ਡੇਰਾਬੱਸੀ ਵਿੱਚ ਫਲੈਗ ਮਾਰਚ ਕੱਢ ਰਹੇ ਹਾਂ ਪਿਛਲੇ 3 ਦਿਨਾਂ ਤੋਂ।
ਸਰ, ਜੋ ਵਹੀਕਲ ਉਲੰਘਣਾ करने वाले थे उनके चालान ਕੱਟੇ ਗਏ ਸਰ?
ਬਿਲਕੁਲ ਜੀ, ਜੋ ਵੀ ਉਲੰਘਣਾ ਕਰ ਰਿਹਾ ਜੀ, ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਿਹਾ ਜੀ, ਉਹਨਾਂ ਦੇ ਅਸੀਂ ਟ੍ਰੈਫਿਕ ਚਲਾਨ ਕਰ ਰਹੇ ਹਾਂ ਜੀ। ਜਿਨ੍ਹਾਂ ਵਿੱਚ ਸੁਧਾਰ ਰੈਕਟੀਫਾਈ ਕਰਨ ਲਾਇਕ ਨੇ ਜੀ, ਉਹਨਾਂ ਨੂੰ ਵਾਰਨਿੰਗ ਦੇ ਕੇ ਅਸੀਂ ਚੱਲ ਰਹੇ ਹਾਂ ਜੀ। ਤੇ ਇਸ ਤੋਂ ਇਲਾਵਾ ਜਿਹੜੀ ਲੁਕਵੀਂ ਥਾਵਾਂ ਹੈਗੀਆਂ, ਉਹਨਾਂ ਦੀ ਤਲਾਸ਼ੀ ਵੀ ਜ਼ੋਰੋਂ ਸ਼ੋਰੋਂ ਨਾਲ ਅਸੀਂ ਕਰ ਰਹੇ ਹਾਂ, ਜਿਵੇਂ ਕਿ ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਹੋ ਗਏ, ਔਰ ਜਿਹੜੀ ਭੀੜ ਭੜੱਕੇ ਵਾਲੀ ਥਾਵਾਂ ਹੈਗੀਆਂ, ਜਿਵੇਂ ਹਸਪੀਟਲ ਹੈ ਔਰ ਬਾਜ਼ਾਰ ਹੈਗੇ ਆ, ਉੱਥੇ ਸਾਰੀ ਜਗ੍ਹਾ 'ਤੇ ਅਸੀਂ ਚੈਕਿੰਗ ਸਰਚ ਅਭਿਆਨ ਚੱਲ ਰਿਹਾ ਸਾਡਾ।